ਸਾਨੂੰ 8:30 ਵਜੇ ਫੋਨ ਆਇਆ ਜੀ ਉਰੇ ਤੇ ਮੈਨੇਜਰ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਵੀ ਐਮਰਜੈਂਸੀ ਦਾਖਲ ਕੀਤੀ ਵਿਸ਼ੇ ਤੇ ਜੀ। ਫਿਰ ਮੈਂ ਉਰੇ ਪਹੁੰਚੇ, ਸਾਨੂੰ ਪਤਾ ਲੱਗਿਆ ਵੀ ਇਹਦੇ ਕਿਰਪਾਨਾਂ ਨਾਲ ਹਮਲਾ ਹੋਇਆ ਜੀ। ਇਹਨਾਂ ਵੀਡੀਓ ਵੀ ਤੁਸੀਂ ਪਾਈ ਹੋਣੀ ਹੈ, ਦੇਖੀ ਹੋਣੀ ਹੈ, ਆਈ ਹੋਣੀ ਹੈ ਜੀ। ਹੁਣ ਮੌਕੇ 'ਤੇ ਪਤਾ ਨਹੀਂ ਕਿਹਨੇ ਕਰਿਆ ਜੀ, ਇਹ ਤੁਹਾਨੂੰ ਪਤਾ ਜੀ 8, 7, 9 ਸਾਲ ਹੋ ਗਏ ਕੁੜੀ ਕੰਮ ਕਰਦੇ ਲਗਾਤਾਰ ਇੱਥੇ ਜੀ।
ਜਾਂ ਕੁੜੀ ਨੇ ਕਦੀ ਕੋਈ
ਕੋਈ ਕੰਪਲੇਂਟ ਨਹੀਂ, ਸਵੇਰੇ ਕੰਮ ਕਰਕੇ ਘਰ ਤੋਂ ਡੈਡੀ ਚਾੜ ਕੇ ਆ ਬਸ ਵੀ ਹਾਂ ਚੱਲੀਏ, ਕੋਈ ਇਹੋ ਜਿਹੀ ਗੱਲ ਹੋਵੇ ਤਾਂ ਵੀ
ਤੇ ਇਹ ਕੱਲੀ ਕੱਲੀ
ਕਿ ਨਹੀਂ, ਸਿਸਟਰ ਵੀ ਹੈਗੀ, ਇੱਕ ਬ੍ਰਦਰ ਬਾਹਰ ਗਿਆ ਵਾ ਜੀ, ਬਾਹਰ ਭੇਜਿਆ ਉਹ 5-6 ਮਹੀਨੇ ਹੋ ਗਏ, ਥੋੜਾ ਟਾਈਮ ਹੋ ਗਿਆ।
ਕਿੰਨੀ ਕੁ ਉਮਰ ਸੀ?
ਕੁੜੀ ਦੀ ਉਮਰ 30 31 ਸਾਲ ਦੀ, 31 ਕੁ ਸਾਲ ਦੀ ਉਮਰ ਹੈ ਸਾਰੀ ਜੀ, ਮੇਰੇ ਤੇ ਵੱਡੀ ਆ ਥੋੜੀ ਜਿਹੀ। ਪ੍ਰਸ਼ਾਸਨ ਇਸ ਟਾਈਮ ਚੱਲ ਰਿਹਾ, ਦੇਖਦੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ, ਨਾ ਕੋਈ ਆ ਰਿਹਾ ਹੈ। ਪੁਲਿਸ ਵਾਲੇ ਕੰਪਲੇਂਟ ਇਹ ਕਰ ਰਹੇ ਆ ਜੀ। ਨਹੀਂ ਬੈਠੇ ਆ ਜੀ, ਅਸੀਂ ਬੈਠੇ ਇੱਥੇ ਪਈ ਆ ਜੀ, ਦੇਖਦੇ ਹਾਂ ਹੁਣ ਕਿਆ ਬਣਦਾ ਜੀ।
ਇੱਥੇ ਕੋਈ ਲੜਕੀ ਆਈ ਹੋਣੀ, ਸਵੇਰੇ ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਬਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਨੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ। ਸਿਰ ਮਾ ਮਾਰ ਰਿਹਾ ਤਾਂ ਕਿਰਪਾਨ ਨਾਲ ਉਹਨੂੰ 6 ਫੇਟ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ।
ਕੁੜੀ ਪੈਦਲ ਸੀ?
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਹਾਲੇ ਪਤਾ ਕਰ ਰਹੇ ਸਰ।
ਅੱਛਾ ਜੀ, ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਫਿਰ ਕਰਦੇ ਆ ਪਤਾ ਕੌਣ ਹੈ। ਸਿਕਿਉਰਿਟੀ ਗਾਰਡ ਹੈ ਇਹਨਾਂ ਦਾ, ਇਹ ਤੋਂ ਪਤਾ ਕਰਦੇ ਆ ਮੁੰਡੇ।
ਸਾਨੂੰ 8:30 ਵਜੇ ਫੋਨ ਆਇਆ ਜੀ ਉਰੇ ਤੇ ਮੈਨੇਜਰ ਦਾ ਫੋਨ ਆਇਆ ਵੀ ਤੁਹਾਡੀ ਕੁੜੀ ਵੀ ਐਮਰਜੈਂਸੀ ਦਾਖਲ ਕੀਤੀ ਵਿਸ਼ੇ ਤੇ ਜੀ। ਫਿਰ ਮੈਂ ਉਰੇ ਪਹੁੰਚੇ, ਸਾਨੂੰ ਪਤਾ ਲੱਗਿਆ ਵੀ ਇਹਦੇ ਕਿਰਪਾਨਾਂ ਨਾਲ ਹਮਲਾ ਹੋਇਆ ਜੀ। ਇਹਨਾਂ ਵੀਡੀਓ ਵੀ ਤੁਸੀਂ ਪਾਈ ਹੋਣੀ ਹੈ, ਦੇਖੀ ਹੋਣੀ ਹੈ, ਆਈ ਹੋਣੀ ਹੈ ਜੀ। ਹੁਣ ਮੌਕੇ 'ਤੇ ਪਤਾ ਨਹੀਂ ਕਿਹਨੇ ਕਰਿਆ ਜੀ, ਇਹ ਤੁਹਾਨੂੰ ਪਤਾ ਜੀ 8, 7, 9 ਸਾਲ ਹੋ ਗਏ ਕੁੜੀ ਕੰਮ ਕਰਦੇ ਲਗਾਤਾਰ ਇੱਥੇ ਜੀ।
ਜਾਂ ਕੁੜੀ ਨੇ ਕਦੀ ਕੋਈ
ਕੋਈ ਕੰਪਲੇਂਟ ਨਹੀਂ, ਸਵੇਰੇ ਕੰਮ ਕਰਕੇ ਘਰ ਤੋਂ ਡੈਡੀ ਚਾੜ ਕੇ ਆ ਬਸ ਵੀ ਹਾਂ ਚੱਲੀਏ, ਕੋਈ ਇਹੋ ਜਿਹੀ ਗੱਲ ਹੋਵੇ ਤਾਂ ਵੀ
ਤੇ ਇਹ ਕੱਲੀ ਕੱਲੀ
ਕਿ ਨਹੀਂ, ਸਿਸਟਰ ਵੀ ਹੈਗੀ, ਇੱਕ ਬ੍ਰਦਰ ਬਾਹਰ ਗਿਆ ਵਾ ਜੀ, ਬਾਹਰ ਭੇਜਿਆ ਉਹ 5-6 ਮਹੀਨੇ ਹੋ ਗਏ, ਥੋੜਾ ਟਾਈਮ ਹੋ ਗਿਆ।
ਕਿੰਨੀ ਕੁ ਉਮਰ ਸੀ?
ਕੁੜੀ ਦੀ ਉਮਰ 30 31 ਸਾਲ ਦੀ, 31 ਕੁ ਸਾਲ ਦੀ ਉਮਰ ਹੈ ਸਾਰੀ ਜੀ, ਮੇਰੇ ਤੇ ਵੱਡੀ ਆ ਥੋੜੀ ਜਿਹੀ। ਪ੍ਰਸ਼ਾਸਨ ਇਸ ਟਾਈਮ ਚੱਲ ਰਿਹਾ, ਦੇਖਦੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ ਜੀ, ਨਾ ਕੋਈ ਆ ਰਿਹਾ ਹੈ। ਪੁਲਿਸ ਵਾਲੇ ਕੰਪਲੇਂਟ ਇਹ ਕਰ ਰਹੇ ਆ ਜੀ। ਨਹੀਂ ਬੈਠੇ ਆ ਜੀ, ਅਸੀਂ ਬੈਠੇ ਇੱਥੇ ਪਈ ਆ ਜੀ, ਦੇਖਦੇ ਹਾਂ ਹੁਣ ਕਿਆ ਬਣਦਾ ਜੀ।
ਇੱਥੇ ਕੋਈ ਲੜਕੀ ਆਈ ਹੋਣੀ, ਸਵੇਰੇ ਜੌਬ ਕਰਦੀ ਹੈ ਅੰਦਰ ਕੰਪਨੀ 'ਚ। ਉਹਦਾ ਸਰਦਾਰ ਬੰਦਾ ਸੀਗਾ, ਉਹਨੇ ਮੂੰਹ ਬੰਨਿਆ ਬਤਾ ਆਪਣਾ, ਠੀਕ ਹੈ, ਤੇ ਉਹਦੇ ਨਾਲ ਬਹਿਸ ਬੂਸ ਕਰੀ ਹੋਣੀ ਜਾਂ ਤਾਂ ਜਾਣਕਾਰ ਹੋਣੀ, ਉਹਨੇ ਕਿਰਪਾਨ ਮਾਰੀ ਤੇ ਬਾਂਹ ਵੱਢ ਗਈ ਉਹਦੀ। ਸਿਰ ਮਾ ਮਾਰ ਰਿਹਾ ਤਾਂ ਕਿਰਪਾਨ ਨਾਲ ਉਹਨੂੰ 6 ਫੇਟ ਐਂਬੂਲੈਂਸ ਦੇ ਵਿੱਚ ਭੇਜਿਆ ਪਾ ਕੇ ਹਸਪੀਟਲ।
ਕੁੜੀ ਪੈਦਲ ਸੀ?
ਪਤਾ ਲੱਗਿਆ ਕੁੜੀ ਕਿੱਥੋਂ ਦੀ ਰਹਿਣ ਵਾਲੀ ਸੀ?
ਇਹ ਹਾਲੇ ਪਤਾ ਕਰ ਰਹੇ ਸਰ।
ਅੱਛਾ ਜੀ, ਮੁੰਡੇ ਦਾ ਵੀ ਨਹੀਂ ਕੋਈ ਪਤਾ?
ਨਹੀਂ, ਹਾਲੇ ਕੁਛ ਨਹੀਂ ਪਤਾ ਸਰ, ਜਾਣ ਲੱਗੇ ਫਿਰ ਕਰਦੇ ਆ ਪਤਾ ਕੌਣ ਹੈ। ਸਿਕਿਉਰਿਟੀ ਗਾਰਡ ਹੈ ਇਹਨਾਂ ਦਾ, ਇਹ ਤੋਂ ਪਤਾ ਕਰਦੇ ਆ ਮੁੰਡੇ।
एरिया काम करने नाम तो नहीं पता, नाम आपको कंपनी के पीछे कंपनी में
ਨਾਂ ਨੂੰ ਤਾਂ ਕਿਸੇ ਨੂੰ ਨਹੀਂ ਪਤਾ ਹੈ।
ਪਿੱਛੇ ਨਾ ਕੰਪਨੀ ਹੈ,
लड़की काम कर रही है वहाँ पे लोग
ਹਾਂ, ਆਹ ਕੰਪਨੀ ਹੈ ਨਾਲ ਇਹਦੇ, ਉੱਥੇ
ਇਹਦੇ ਨਾਲ ਦੀਆਂ ਕੁੜੀਆਂ ਭੱਜ ਗਈਆਂ।
बाकी उसके साथ तीन और लड़कियां और रही होंगी, वो पूरा बताएंगे उसके सारा कुछ।
ਪਤਾ ਕਰ ਲੈ। ਉਹਨੇ ਇੱਕੇ ਲੜਕੀ ਦੇ ਮਾਰਿਆਗਾ, ਤਿੰਨ ਲੜਕੀਆਂ ਸੀ ਨਾਲ।
ये सिक्योरिटी जानते हैं ना कंपनी, इसको पता है।